ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਬਾਈਟ ਲੈਣੀ ਹੈ ਜੀ?
ਹਾਂਜੀ ਸਰ।
ਆ ਜਾਓ, ਕਰੋ ਬਾਈਟ।
ਇੱਦਾਂ ਗੱਲ।
ਗੋਲੀ ਲੱਗੀ, ਉਹ ਤਾਂ ਕਿਤੇ ਅੰਦਰ ਜਦੋਂ ਲੱਗੀ, ਉਹਨੂੰ ਤਾਂ ਬਾਹਰ ਹੀ ਨਹੀਂ ਨਿਕਲਣ ਦਿੱਤਾ ਉਹ ਤਾਂ। ਹੈਲੋ।
ਕੀ ਲੱਗਾ ਬਾਈ ਤੁਹਾਡੀ ਲੱਤ? ਕੀ ਲੱਗਾ ਲੱਤ?
ਪਿੱਛੇ ਪਿੱਛੇ ਪਿੱਛੇ।
ਹਾਂ, ਕਦੇ ਤੇ ਕੋਈ ਇਧਰ ਲਿਓ। ਇਧਰ ਡਾਕਟਰ ਸਾਹਿਬ ਨੂੰ ਦੱਸ ਦਿਓ।
ਹੱਸਦੇ ਨਹੀਂ ਖੜੇ ਉੱਥੇ।
ਉਧਰ ਉਧਰ ਉਧਰ।
ਹੱਸਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਪਿਛਲੇ ਦਿਨੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਪੰਡੋਰੀ ਬੀਬੀ ਦੇ ਵਿੱਚ ਇੱਕ ਘਟਨਾ ਚੱਲੀ, ਜਿੱਥੇ ਆ ਅਕਸਰ ਜਿਹੜਾ ਮੀਡੀਆ ਦੇ ਵਿੱਚ ਆਇਆ ਵੀ ਗੋਲੀਆਂ ਚੱਲੀਆਂ, ਗੋਲੀਆਂ ਚੱਲੀਆਂ, ਕੀ ਕਾਰਨ ਹੋਇਆ, ਕੀ ਘਟਨਾ ਆ, ਉਹ ਸਾਰੀ ਗੱਲਬਾਤ ਨੂੰ ਲੈ ਕੇ ਅਸੀਂ ਸਵਾਲ ਕਰਾਂਗੇ ਐਸਪੀ ਮੇਜਰ ਸਿੰਘ ਪੀਵੀਆਈ ਹੋਰਾਂ ਦੇ ਨਾਲ ਵੀ ਇਹ ਕੀ ਘਟਨਾ ਹੈ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਤੇ ਇਨ ਫਿਊਚਰ ਉਹਨਾਂ ਦੀ ਕੀ ਕੀ ਜਿਹੜੀ ਇਸ ਕਾਰਵਾਈ ਨੂੰ, ਇਸ ਮਾਮਲੇ ਨੂੰ ਲੈ ਕੇ ਕਾਰਵਾਈ ਕਰਨ ਦੀ ਜਿਹੜੀ ਚੱਲ ਰਹੀ ਹੈ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ।
Thank you ਜੀ, thank you.
Sir, ਜਿਹੜੀ ਪਿਛਲੇ ਦਿਨੀ ਜਿਹੜੀ ਪਿਛਲੇ ਦਿਨ ਜਿਹੜੀ ਲਾਸਟ ਜਿਹੜੀ ਘਟਨਾ ਘਟੀ ਹੈ ਗੋਲੀਆਂ ਚੱਲਣ ਦੀ, ਜਿਹੜੀ ਅਕਸਰ ਮੀਡੀਆ ਦੇ ਵਿੱਚ ਬੜੀ ਚਰਚਿਤ ਹੈ ਵੀਡੀਓ, ਉਹ ਕੀ ਘਟਨਾ ਕੀ ਹੈ?
ਇਹਦੇ ਸੰਬੰਧ ਵਿੱਚ ਮੈਂ ਅ, ਸਪਸ਼ਟ ਕਰਦਾ ਹਾਂ ਜੀ ਕਿ ਜਿਹੜੀ ਕੱਲ ਪੰਡੋਰੀ ਜਗੀਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈਗੀ ਆ, ਇਹਦੇ ਵਿੱਚ ਇੱਕ ਐਨ ਆਰ ਆਈ ਪਰਿਵਾਰ ਹੈਗਾ ਸਰਦਾਰ ਕਰਨੈਲ ਸਿੰਘ, ਜੋ ਕਿ ਬਾਹਰ ਵਿਦੇਸ਼ ਵਿੱਚ ਰਹਿੰਦਾ ਸੀ।
ਜੀ।
ਉਹਨੇ ਕਾਫੀ ਦੇਰ ਤੋਂ ਆਪਣੀ ਜ਼ਮੀਨ ਜਿਹੜੀ ਆ, ਜਿਹੜੀ ਸਾਡੀ ਹੁਣ ਦੋਸ਼ੀ ਪਾਰਟੀ ਅਮਰ ਸਿੰਘ ਵਗੈਰਾ ਨੂੰ ਦਿੱਤੀ ਹੋਈ ਸੀਗੀ। ਇੱਕੀ ਕਨਾਲ ਦਸ ਮਰਲੇ ਟੋਟਲ ਇਹ ਜ਼ਮੀਨ ਹੈਗੀ ਆ। ਤੇ ਇਹਦੇ ਵਿੱਚ ਜਦੋਂ ਕਰਨੈਲ ਸਿੰਘ ਦੀ ਡੈਥ ਹੁੰਦੀ ਆ, ਇਹ ਆਪਣੀ ਬਾਅਦ ਦੇ ਵਿੱਚ ਉਹਦਾ ਵਿਰਾਸਤ ਦਾ ਇੰਤਕਾਲ ਜਿਹੜਾ ਉਹਦੇ ਪਰਿਵਾਰ ਦੇ ਨਾਂ ਤੇ ਹੋ ਜਾਂਦਾ ਹੈ। ਪਰਿਵਾਰ ਦੇ ਨਾਂ ਤੇ ਜਦੋਂ ਇੰਤਕਾਲ ਹੋਣ ਤੋਂ ਬਾਅਦ ਪਰਿਵਾਰ ਕੀ ਕਰਦਾ, ਵਾਰਸ ਬਾਅਦ ਦੇ ਵਿੱਚ ਉਹਦੀ ਜਿਹੜੀ ਆਪਣੀ ਜ਼ਮੀਨ ਆ, ਮੱਖਣ ਸਿੰਘ ਜੋ ਕਿ ਸਾਡੇ ਹੁਣ ਮੁਕੱਦਮੇ ਦਾ ਮਦਈ ਆ, ਉਹਨਾਂ ਨੂੰ ਇਹੋ ਜਿਹੇ ਜਿਹੜੀ ਜ਼ਮੀਨ ਵੇਚ ਦਿੰਦੇ ਆ। ਔਰ ਉਹ ਜਿਹੜੀ ਜ਼ਮੀਨ ਵੇਚਣ ਤੋਂ ਬਾਅਦ ਦੂਸਰੀ ਪਾਰਟੀ ਨੂੰ ਇਨਫੋਰਮ ਕਰ ਦਿੰਦੇ ਆ ਕਿ ਅਸੀਂ ਆਪਣੀ ਸਾਰੀ ਜ਼ਮੀਨ ਜਿਹੜੀ ਵੇਚ ਦਿੱਤੀ ਆ, ਤੁਸੀਂ ਅੱਜ ਤੋਂ ਬਾਅਦ, ਕਿਉਂਕਿ ਇਹਨਾਂ ਦਾ ਠੇਕੇ ਦਾ ਤੀਹ ਮਈ ਦਾ ਸਮਾਂ ਜਿਹੜਾ ਉਹ ਸਮਾਪਤ ਹੋ ਗਿਆ ਸੀਗਾ, ਕਿ ਤੁਸੀਂ ਹੁਣ ਉੱਥੇ ਵਾਹੁਣਾ ਜਾਂ ਬੀਜਣਾ ਉਹ ਨਹੀਂ ਆ, ਅਸੀਂ ਆਪਣੀ ਜ਼ਮੀਨ ਵੇਚ ਦਿੱਤੀ ਆ।
ਜੀ।
ਮੱਖਣ ਸਿੰਘ ਪਾਰਟੀ ਨੇ ਇਸ ਬੇਸ ਤੇ ਚੱਲ ਗਈ ਹੈਗੀ ਆ ਵੀ ਅਸੀਂ ਜਿਹੜੀ ਆ ਆਪਣਾ ਪੈਸੇ ਦੇ ਕੇ ਜ਼ਮੀਨ ਲਈ ਆ, ਰਜਿਸਟਰੀ ਇੰਤਕਾਲ ਸਾਡੇ ਕੋਲ ਤੇ ਅਸੀਂ ਉਹਨੂੰ ਵਾਹ ਲਈਏ। ਇਸ ਸੰਬੰਧੀ ਮਹਿਕਮਾ ਪੁਲਿਸ ਦੇ ਵਿੱਚ ਕੋਈ ਵੀ ਨਾ ਤਾਂ ਮਦਈ ਪਾਰਟੀ ਨੇ ਕੋਈ ਮੱਖਣ ਸਿੰਘ ਨੇ, ਨਾ ਹੀ ਅਮਰ ਸਿੰਘ ਪਾਰਟੀ ਨੇ ਕੋਈ ਪੁਲਿਸ ਨੂੰ ਐਪਲੀਕੇਸ਼ਨ ਦਿੱਤੀ ਆ ਵੀ ਸਾਡਾ ਆ ਜ਼ਮੀਨ ਦਾ ਡਿਸਪਿਊਟ ਚੱਲਦਾ ਹੈਗਾ ਆ, ਜਾਂ ਸਾਨੂੰ ਜਿਹੜੀ ਹੈ ਇਹਦਾ ਕਬਜ਼ਾ ਦਵਾਇਆ ਜਾਵੇ, ਜਾਂ ਸਾਡਾ ਕੀ ਰਾਈਟਸ ਬਣਦੇ। ਨਾ ਇਹਨਾਂ ਨੇ ਟੈਲੀਫੋਨ ਦੇ ਉੱਤੇ, ਨਾ ਵਰਬਲੀ ਕਿਸੇ ਵੀ ਕਿਸਮ ਦੀ ਜਿਹੜੀ ਇਹਨਾਂ ਨੇ ਸਾਨੂੰ ਜਿਹੜੀ ਕੋਈ ਐਪਲੀਕੇਸ਼ਨ ਨਹੀਂ ਆਈ। ਇਹ ਘਟਨਾ ਦੇ ਸਮੇਂ ਜਦੋਂ ਸਾਡੇ ਕੰਟਰੋਲ ਰੂਮ ਦੇ ਉੱਤੇ ਫੋਨ ਵੱਜਦਾ ਹੈਗਾ ਆ ਵੀ ਇੱਥੇ ਜਿਹੜੀ ਆ ਪੰਡੋਰੀ ਜਗੀਰ ਦੇ ਵਿੱਚ ਜਿਹੜੀ ਗੋਲੀ ਚੱਲ ਗਈ ਆ ਤੇ ਕਾਫੀ ਇੱਥੇ ਲੜਾਈ ਝਗੜਾ ਹੁੰਦਾ ਆ, ਜਿਸ ਬੇਸ ਦੇ ਉੱਤੇ ਐਸਪੀਡੀ ਸਾਹਿਬ, ਜਿਨ੍ਹਾਂ ਕੋਲ ਸ਼੍ਰੀ ਦਰਸ਼ਨ ਜੀ ਤੇ ਮੈਡਮ ਊਸ਼ਾ ਜਿਹੜੇ ਐਸਐਚਓ ਮੇਹਟੀਆਣਾ ਆ, ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਪਹੁੰਚਦੀ ਆ ਤੇ ਇਹ ਵਿਦਇਨ ਕੁਛ ਹੀ ਸਕਿੰਟਾਂ ਮਿੰਟਾਂ ਦੇ ਵਿੱਚ ਜਿਹੜੇ ਆ ਉਹ ਵਕੂਏ ਵਾਲੀ ਜਗ੍ਹਾ ਤੇ ਜਾਂਦੇ ਆ।
ਉੱਥੇ ਜਾ ਕੇ ਜਦੋਂ ਇਹ ਸਾਰੀ ਵੈਰੀਫਿਕੇਸ਼ਨ ਕਰਦੇ ਹੈਗੇ ਆ ਤੇ ਮੌਕੇ ਦੇ ਉੱਤੋਂ ਹੀ ਕਾਫੀ ਜਿਹੜੀ ਤਾਦਾਦ ਦੇ ਵਿੱਚ ਜਿਹੜੇ ਬੰਦੇ ਇੱਕੋ ਪਰਿਵਾਰ ਦੇ, ਜਿਹੜੇ ਅਮਰ ਸਿੰਘ ਪਰਿਵਾਰ ਦੇ ਬੰਦੇ ਹੈਗੇ ਆ, ਇਹਨਾਂ ਦੀਆਂ ਨੌਹਾਂ, ਇਹਨਾਂ ਦੇ ਬੇਟੇ ਕਾਫੀ ਉੱਥੇ ਜਿਹੜੀਆਂ ਗੋਲੀਆਂ ਚਲਾ ਰਹੇ ਸੀ ਤੇ ਇਹਦੇ ਵਿੱਚ ਧੱਕਾ ਮੁੱਕੀ ਹੋ ਰਹੀ ਸੀ।
ਸਰ, ਇਹ ਗੋਲੀਆਂ ਕਿਹਦੇ ਤੇ ਚਲਾ ਰਹੇ ਸੀ?
ਇਹ ਜਿਹੜੀ ਆ ਜੀ, ਇਹ ਮੱਖਣ ਸਿੰਘ ਵਗੈਰਾ ਪਾਰਟੀ ਜਿਹੜੀ ਜ਼ਮੀਨ ਵਾਹ ਰਹੀ ਸੀ, ਉਹਨਾਂ ਤੇ ਜਿਹੜੇ ਇਹ ਚਲਾ ਰਹੇ ਸੀਗੇ।
ਜੇ ਇੱਕੋ ਪਰਿਵਾਰ ਦੇ ਸੀਗੇ, ਇਹ ਕਿਸ ਬੰਦੇ ਤੇ ਗੋਲੀਆਂ ਚੱਲ, ਕਿੰਨੇ ਵਿਅਕਤੀ ਸੀਗੇ ਜਿਹੜੀ ਪਾਰਟੀ ਜੇ
ਮੱਖਣ ਸਿੰਘ ਪਾਰਟੀ ਦੇ ਜਿਹੜੇ ਉਹਦੇ ਵਿੱਚ ਉਹਦੇ ਤੇ ਪੰਜ ਸੱਤ ਵਿਅਕਤੀ ਆ, ਜਿਹੜੀ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈਗੀ ਆ।
ਜੀ?
ਤੇ ਜਦੋਂ ਜਦੋਂ ਇਹਨਾਂ ਦੀਆਂ ਜਿਹੜੀਆਂ ਗੋਲੀਆਂ ਚੱਲੀਆਂ, ਮੌਕੇ ਤੇ ਜਿਹੜੇ ਪਹੁੰਚ ਜਾਂਦੇ ਪੁਲਿਸ ਦੀ ਟਾਈਮ ਜਿਹੜੇ ਇਹਨਾਂ ਨੇ ਕਵਰ ਕੀਤਾ, ਜੇ ਨਾ ਉੱਥੇ ਪੁਲਿਸ ਪਹੁੰਚਦੀ ਹੋ ਸਕਦਾ ਜਾਨ ਮਾਲ ਦਾ ਨੁਕਸਾਨ ਕਿਸੇ ਪਾਰਟੀ ਦਾ ਵੀ ਹੋ ਸਕਦਾ ਸੀ। ਫੌਰੀ ਤੌਰ ਦੇ ਉੱਤੇ ਜਿਹੜੇ ਪਹੁੰਚ ਕੇ ਇਹਨਾਂ ਨੂੰ ਪ੍ਰੀਵੈਂਟਨ ਕਰਦੇ ਹੋਏ ਇਹਨਾਂ ਨੂੰ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਜਿਹੜਾ ਮੌਕੇ ਦੇ ਉੱਤੇ ਕਰ ਲਿਆ, ਜਿਨ੍ਹਾਂ ਦੇ ਅਗੇਂਸਟ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਜਿਹੜੀ ਸੱਤਰ ਮਿਤੀ ਛੱਬੀ ਛੇ ਚੌਵੀ, ਤਿੰਨ ਸੌ ਸੱਤ, ਚਾਰ ਸੌ ਸੰਤਾਲੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਔਰ ਪੱਚੀ ਸਤਾਈ ਚੁਰੰਜਾ ਉਣਾਹਠ ਜਿਹੜੀ ਆਰਮ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕਰ ਲਿਆ, ਜਿਹਦੇ ਵਿੱਚੋਂ ਜਿਹੜੀ ਦੋਸ਼ੀ ਪਾਰਟੀ ਜਿਹੜੀ ਅਮਰ ਸਿੰਘ ਆ, ਉਹਦੀ ਫੈਮਿਲੀ ਦੇ ਸੁਖਦੇਵ ਸਿੰਘ, ਗੁਰਪ੍ਰੀਤ ਸਿੰਘ, ਗੁਰਵਿੰਦਰ ਸਿੰਘ ਔਰ ਸੰਤੋਸ਼ ਕੁਮਾਰੀ ਨੂੰ ਜਿਹੜਾ ਮੌਕੇ ਦੇ ਉੱਤੇ ਜਿਹੜਾ ਉਹਨਾਂ ਅਰੈਸਟ ਕਰ ਲਿਆ ਔਰ ਮੌਕੇ ਦੇ ਉੱਤੇ ਹੀ ਜਿਹੜੇ ਵੈਪਨ ਨਾਲ ਗੋਲੀਆਂ ਚਲਾਈਆਂ ਆ, ਉਹ ਵੀ ਜਿਹੜਾ ਉਹਨਾਂ ਦਾ ਰਿਕਵਰ ਕਰ ਲਿਆ ਔਰ ਉਹਦੇ ਜਿਹੜੇ ਖਾਲੀ ਜਿਹੜੀ ਗੋਲੀਆਂ ਦੇ ਕਾਰਤੂਸ ਛੇ ਚੱਲੇ ਹੋਏ ਉਹ ਵੀ ਬਰਾਮਦ ਕਰ ਲਏ, ਜਿਹੜਾ ਟਰੈਕਟਰ ਆ ਉਹ ਵੀ ਬਰਾਮਦ ਕਰ ਲਿਆ ਔਰ ਜਿਹੜੇ ਇੱਕ ਕਿਰਪਾਨ ਮੌਕੇ ਤੋਂ ਜਿਹੜੀ ਬਰਾਮਦ ਕਰਕੇ ਤੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ।
ਸਰ, ਉਹ ਜਿਹੜੇ ਵੈਪਨ ਆ ਉਹ ਆਰਮਸ ਜਿਹੜੇ ਅਧਿਕਾਰਤ ਹੈ ਜਾਂ ਇਹਨਾਂ ਕੋਲ ਕਿਸ ਤਰ੍ਹਾਂ ਦੇ ਜਿਹੜੇ ਵੈਪਨ ਸੀ?
ਉਹ ਉਹ ਜਿਹੜਾ ਹਜੇ ਅਧਿਕਾਰਤ ਵੈਪਨ ਹੈਗਾ, ਉਹਦੀ ਵੈਰੀਫਿਕੇਸ਼ਨ ਅਸੀਂ ਕਰ ਰਹੇ ਹਾਂ। ਉਹ ਸਾਰਾ ਸਿਸਟਮ ਦੀ ਅਸੀਂ ਜਿਹੜੀ ਉਹਦੀ ਆਫਟਰ ਇਨਵੈਸਟੀਗੇਸ਼ਨ ਦੇਖਦੇ ਹਾਂ।
ਮਤਲਬ ਲਾਇਸੈਂਸ ਹੀ ਆ।
ਹਾਂ, ਲਾਇਸੈਂਸ ਜੀ।
ਤੇ ਸਰ, ਇੱਕ ਜਿਹੜਾ ਵੀਡੀਓ ਦੇ ਵਿੱਚ ਅਕਸਰ ਦੇਖਿਆ ਗਿਆ ਵੀ ਦੋਨਾਂ ਧਿਰਾਂ ਤੋਂ ਗੋਲੀਆਂ, ਜਿਹੜੀ ਚਰਚਿਤ ਇਲਾਕੇ ਦੇ ਵਿੱਚ ਗੱਲ ਹੈ, ਐਜ ਏ ਪੁਲਿਸ ਅਫੀਸ਼ੀਅਲ ਜਿਹੜੀ ਤੁਸੀਂ ਉਹਨੂੰ ਜਸਟੀਫਾਈ ਕਰਨਾ ਵੀ ਦੋਨਾਂ ਧਿਰਾਂ ਦੀਆਂ ਗੋਲੀਆਂ ਚੱਲਣ ਦੀ ਕਿੰਨੀ ਕੁ ਗੱਲ 'ਚ ਪੁਖਤਾ ਸੱਚਾਈ ਹੈ?
ਇਹਦੇ ਵਿੱਚ ਦੇਖੋ, ਹਜੇ ਤਾਂ ਸਾਡੇ ਕੋਲ ਮੌਕੇ ਦੇ ਉੱਤੇ ਜਿਹੜਾ ਕਿਉਂਕਿ ਪਹੁੰਚੇ, ਕੋਈ ਜ਼ਿਆਦਾ ਉਹਦੇ 'ਚ ਡਿਲੇ ਨਹੀਂ, ਪੁਲਿਸ ਪੁਲਿਸ ਜਿਹੜੀ ਮੌਕੇ ਤੇ ਪਹੁੰਚ ਗਈ।
ਜੀ
ਜੋ ਪੁਲਿਸ ਦੀ ਇਨਵੈਸਟੀਗੇਸ਼ਨ ਜਾਂ ਪਿੰਡ ਦੀ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ ਆਇਆ, ਉਹ ਤਾਂ ਦੋਸ਼ੀ ਪਾਰਟੀ ਨੇ ਫਿਲਹਾਲ ਜਿਹੜੀਆਂ ਗੋਲੀਆਂ ਚਲਾਈਆਂ।
ਜੀ
ਇਹ ਇੱਕ ਹਜੇ ਜਸਟ ਇੱਕ ਇਨਵੈਸਟੀਗੇਸ਼ਨ ਦਾ ਮੈਟਰ ਆ ਵੀ ਦੂਜੇ ਪਾਸੇ ਅਗਰ ਕੋਈ ਐਵੀਡੈਂਸ ਆਉਂਦੀ ਆ ਤਾਂ ਉਸ ਬੇਸ 'ਤੇ ਅਸੀਂ ਉਹਨਾਂ ਦੀ ਜਿਹੜੀ ਬਣਦੀ ਕਾਰਵਾਈ ਆ, ਉਹ ਵੀ ਕਾਨੂੰਨ ਦੇ ਤਹਿਤ ਅਸੀਂ ਦੀ ਜਿਹੜੀ ਕਰਾਂਗੇ।
ਜੀ ਜੀ
ਸਾਡੀ ਮੀਡੀਆ ਨੂੰ ਵੀ ਇਹੀ ਬੇਨਤੀ ਹੈਗੀ ਆ ਵੀ ਜਿਹੜੀ ਦੇਖੋ ਪੁਲਿਸ ਨੇ ਬੜੀ ਜੇ ਨਾ ਮੌਕੇ ਤੇ ਪਹੁੰਚਦੀ ਤਾਂ ਜਿਹੜਾ ਹੋ ਸਕਦਾ ਹੋਰ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਸੀ। ਅਗਰ ਜੇ ਕੋਈ ਕੱਲ੍ਹ ਸੋਸ਼ਲ ਮੀਡੀਆ ਤੇ ਵੀਡੀਓ ਵੀ ਘੁੰਮਦੀ ਆ ਕਿ ਪੁਲਿਸ ਜਿਹੜੀ ਮੌਕੇ ਤੇ ਨਹੀਂ ਗਈ, ਹਜੇ ਹੱਥ ਖਾਲੀ ਹੈਗੀ ਆ, ਥੋੜ੍ਹਾ ਜਿਹਾ ਸਾਡੀ ਬੇਨਤੀ ਹੈ ਵੀ ਸਾਡੇ ਵਰਜਨ ਨੂੰ ਸਾਡਾ ਵਰਜਨ ਵੀ ਉਹਦੇ ਵਿੱਚ ਲੈ ਲੈਣਾ ਚਾਹੀਦਾ, ਕਿਉਂਕਿ ਸਾਡੀ ਪੁਲਿਸ ਪੂਰੀ ਪੂਰੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਜਿਹੜੇ ਆਪਣੀ ਜਿਹੜੀ ਡਿਊਟੀ ਨਿਭਾ ਰਹੀ ਹੈ। ਕਾਈਂਡਲੀ ਮੇਰੀ ਇਹੀ ਰਿਕੁਐਸਟ ਆ ਵੀ ਸਾਡਾ ਪੱਖ ਰੱਖ ਕੇ ਫਿਰ ਚਲਾ ਦਿੱਤੀ ਜਾਵੇ, ਸਾਨੂੰ ਕੋਈ ਓਬਜੈਕਸ਼ਨ ਨਹੀਂ ਹੋਊ।
ਸਰ, ਉਹ ਵੀ ਗੱਲ ਦੇਖਣ ਨੂੰ ਆਈ ਹੈ ਵੀ ਜਿਹੜੀ ਪੁਲਿਸ ਪਾਰਟੀ ਉੱਥੇ ਗਈ ਹੈ, ਇਹ ਇਹ ਜਿਹੜੇ ਪਾਰਟੀ ਅਕਿਊਜ਼ ਜਿਹੜੇ ਇਹਨਾਂ ਵੱਲੋਂ ਉਹਨਾਂ ਦਾ ਵਿਰੋਧ ਕਰਨ ਦੀ ਵੀ ਕੋਸ਼ਿਸ਼, ਇੱਦਾਂ ਦੀ ਕੋਈ ਘਟਨਾ, ਕਿੰਨੀ ਸੱਚਾਈ ਇਹਦੇ ਵਿੱਚ?
ਉਹਦੇ ਵਿੱਚ ਜੋ ਹੁਣ ਅਸੀਂ ਦਿੱਤਾ, ਮੈਂ ਇਸੇ ਕਰਕੇ ਇਹਦੇ ਮੌਕੇ ਦੇ ਵਿੱਚ ਹੀ ਆਇਆ ਹੈਗਾ ਵੀ ਕੀ ਕੀ ਹਾਲਾਤ ਹੋਏ ਹੈਗੇ ਆ। ਮੈਂ ਹੁਣ ਇਸੇ ਪਰਿਵਾਰ ਨੂੰ ਘਰ ਤੋਂ ਪਹਿਲਾਂ ਸੱਦ ਕੇ ਹਟਿਆ ਔਰ ਇਹੀ ਚੀਜ਼ਾਂ ਇਨਵੈਸਟੀਗੇਸ਼ਨ ਕਰ ਰਿਹਾ ਸੀ।
ਜੀ।
ਔਰ ਅਸੀਂ ਇਹ ਵੀ ਬਾਹਲਾ ਵਿਰੋਧ ਠੀਕ ਹੈ, ਉੱਥੇ ਗੁੱਸੇ ਦੇ ਵਿੱਚ ਇਨਸਾਨ ਹੁੰਦਾ ਆ, ਬੀਇੰਗ ਏ ਹਿਊਮਨ ਅਸੀਂ ਵੀ ਇਹ ਚੀਜ਼ ਜਾਣਦੇ ਹਾਂ ਕਿ ਗੁੱਸੇ ਵਿੱਚ ਕਈ ਚੀਜ਼ਾਂ ਵੱਧ ਘੱਟ ਹੋ ਜਾਂਦੀਆਂ। ਅਗਰ ਸਾਡੀ ਕਿਸੇ ਹੋਰ ਪਾਰਟੀ ਦੇ ਉੱਤੇ ਕੋਈ ਇੱਦਾਂ ਦੀ ਕੀਤੀ ਹੁੰਦੀ ਤੇ ਅਸੀਂ ਇਹਦੀ ਮੌਕੇ ਤੇ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਰ ਦੇਣੀ ਸੀ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਮੇਜਰ ਸਿੰਘ ਐਸਪੀ ਪੀਬੀਆਈ, ਜਿਨ੍ਹਾਂ ਨੇ ਜਿਹੜੀ ਬੀਤੇ ਦਿਨ ਘਟਨਾ ਹੋਈ ਗੋਲੀ ਚੱਲਣ ਦੀ ਪੰਡੋਰੀ ਬੀਬੀ ਦੇ ਵਿੱਚ ਜਿਹੜਾ ਦੱਸੀ ਹੈ, ਉਸ ਘਟਨਾ ਨੂੰ ਐਕਸਪਲੇਨ ਕੀਤਾ ਤੇ ਨਾਲ ਦੇ ਨਾਲ ਜਸਟੀਫਾਈ ਵੀ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਹੜੇ ਕਿਹੜੇ ਅਕਿਊਜ਼ਡ ਨੇ ਅਰੈਸਟ ਕਰ ਲਏ ਤੇ ਕਿਹੜੇ ਆਉਣ ਵਾਲੀ ਕਾਰਵਾਈ ਕੀਤੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਗੱਲ- ਗੱਲਬਾਤ ਕੀਤੀ ਆਪਣੇ ਚੈਨਲ ਦੇ ਨਾਲ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ ਤਾਂ ਕਿ ਇਸ ਘਟਨਾ ਦੀ ਕਿੰਨੀ ਸੱਚਾਈ ਹੈ, ਕਿੰਨੀ ਕੁ ਪੁਖਤਾ ਹੈ, ਕਿੰਨੀ ਕਾਰਵਾਈ ਕੀਤੀ ਪੁਲਿਸ ਵੱਲੋਂ, ਕਿਹੜੀ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਸਾਰੀ ਗੱਲਬਾਤ ਜਿਹੜੀ ਆਪਣੀ ਕੋਸ਼ਿਸ਼ ਕਰਾਂਗੇ ਚੈਨਲ ਦੇ ਵੱਲ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਜੀ, thank you.
Thank you ਜੀ।